ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਮਾਰੂ ਰਾਗ ਦੇ ਅੰਦਰ ਪਾਵਨ ਬਾਣੀ, ਇਹਦੀ ਆਪਾਂ ਲੜੀਵਾਰ ਵਿਚਾਰ ਸਰਵਣ ਕਰ ਰਹੇ ਹਾਂ। ਅੱਜ ਦੇ ਸ਼ਬਦ ਦਾ ਕੇਂਦਰੀ ਭਾਵ ਹੈ ਸੰਤਨ ਕੀ ਓਟ ਆਪੇ ਆਪ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਇੱਕ ਤੇ ਸੁਭਾਇਮਾਨ ਹੈ। ਸਤਿਗੁਰੂ ਫਰਮਾਨ ਕਰ ਰਹੇ ਨੇ ਵੀ ਹੇ ਭਾਈ, ਪਰਮਾਤਮਾ ਹੀ ਸੰਤ ਜਨਾਂ ਦਾ ਆਸਰਾ ਹੈ ਤੇ ਇਸ ਗੱਲ ਦਾ ਸਾਰਿਆਂ ਤੋਂ ਉੱਤਮ ਪ੍ਰਮਾਣ ਸਾਡੇ ਜੀਵਨ ਦੇ ਵਿੱਚ ਅਸੀਂ ਰੋਜ਼ਾਨਾ ਸੁਣਦੇ ਹਾਂ। ਸੰਤ ਭਗਤ ਉਹਨਾਂ ਦਾ ਆਸਰਾ ਰੱਬ ਹੈ। ਹਰ ਜੁਗ ਜੁਗ ਭਗਤੁ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰਿ ਸੇਵਿਆ ਅੰਤ ਲਏ ਛਡਾਇਆ। ਇਹ ਉਸ ਮਾਲਕ ਦੀ ਰਹਿਮਤ ਤੇ ਪ੍ਰਮਾਤਮਾ ਦੀ ਕਿਰਪਾ ਦਾ ਸਦੀਵੀ ਪਾਤਰ ਬਣਦਾ ਸੰਤ। ਜਿਸ ਵਿਅਕਤੀ ਨੇ ਉਸ ਪਰਮਾਤਮਾ ਦਾ ਚਿੰਤਨ ਹਰ ਵੇਲੇ ਕੀਤਾ ਹੈ, ਆਰਾਧਨਾ ਹਰ ਵੇਲੇ ਕੀਤੀ ਹੈ, ਜਿਹਦੇ ਜ਼ਿਹਨ ਵਿੱਚ ਉਹ ਪਰਮੇਸ਼ਰ ਆ ਵਸਿਆ ਹੈ, ਜਿਹਨੇ ਅੰਦਰੋਂ ਪਰਮੇਸ਼ਰ ਨੂੰ ਪ੍ਰਗਟ ਕਰ ਲਿਆ, ਉਹਨਾਂ ਤੇ ਉਹ ਸਦਾ ਰੱਖਿਅਕ ਬਣ ਕੇ ਕਿਰਪਾ ਕਰਦਾ ਹੈ, ਕਿਉਂਕਿ ਉਹਨਾਂ ਦਾ ਆਪਣਾ ਕੁਝ ਨਹੀਂ ਰਹਿੰਦਾ, ਉਹ ਸਾਰਾ ਕੁਝ ਪਰਮੇਸ਼ਰ ਤੇ ਛੱਡ ਦਿੰਦੇ ਨੇ ਵੀ ਤੂੰ ਹੀ ਤੂੰ ਹੈ ਬਸ, ਸਾਨੂੰ ਕੁਝ ਵੀ ਨਹੀਂ ਪਤਾ, ਅਸੀਂ ਕੁਝ ਵੀ ਨਹੀਂ ਕਰ ਸਕਦੇ, ਐ ਦਾਤਾ ਜੋ ਕੁਝ ਕਰਨਾ ਤੂੰ ਹੀ ਕਰਨਾ।
ਇਸ ਕਰਕੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਾ ਸਮਰਪਿਤ ਕੀਤਾ, ਉਹ ਪੁਕਾਰ ਉੱਠੇ ਕਿ ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਕਿਤੇ ਭਗਤਾਂ ਨੇ ਆਖਿਆ, ਤੂੰ ਭਗਤਾਂ ਕੈ ਵਸ, ਭਗਤਾਂ ਕਾਣ ਤੇਰਾ। ਰੱਬ ਨੇ ਵੀ ਖੁਸ਼ ਹੋ ਕੇ ਆਖਿਆ ਵੀ ਮੇਰੇ ਭਗਤ ਜਿਹੜੇ ਨੇ, ਮੈਂ ਉਹਨਾਂ ਤੋਂ ਨਿਸ਼ਾਵਰ ਹਾਂ, ਕੁਰਬਾਨ ਹਾਂ, ਬਲਿਹਾਰ ਹਾਂ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਪਰ ਇਹਦੇ ਤੋਂ ਪਹਿਲੋਂ ਉਸ ਸੰਤ ਨੂੰ, ਭਗਤ ਨੂੰ ਮੁਸ਼ੱਕਤ ਕਰਨੀ ਪੈਂਦੀ ਹੈ। ਭਗਤੀ ਕਰ ਕਰਕੇ, ਸੇਵਾ ਕਰ ਕਰਕੇ, ਸਿਮਰਨ ਕਰ ਕਰਕੇ ਆਪਣੇ ਅੰਦਰੋਂ ਰੱਬ ਨੂੰ ਪ੍ਰਗਟ ਕਰਨਾ ਪੈਂਦਾ ਹੈ। ਆਪਣੀ ਮੱਤ ਦਾ ਤਿਆਗ ਕਰਨਾ ਪੈਂਦਾ ਹੈ, ਗੁਰੂ ਦੀ ਮੱਤ ਨੂੰ ਧਾਰਨ ਕਰਨਾ ਪੈਂਦਾ। ਤਾਂ ਹੀ ਪੰਜਵੇਂ ਪਾਤਸ਼ਾਹ ਨੇ ਆਖਿਆ ਸੀ ਵੀ ਬੰਦਗੀ ਕਰ, ਭਗਤੀ ਕਰ, ਆਪਣੀ ਮੱਤ ਛੱਡ ਦੇ। ਅਸੀਂ ਪੜ੍ਹਿਆ ਤੇ ਰੋਜ਼, ਪਰ ਧਾਰਨ ਨਹੀਂ ਕੀਤੀ ਮੱਤ। ਸਤਿਗੁਰਾਂ ਤੇ ਸਾਨੂੰ ਸੁਨੇਹਾ ਦਿੱਤਾ ਨਾ, ਗੁਰ ਕੀ ਮੱਤ ਤੂੰ ਲੇਹ ਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਇਹ ਭਾਈ, ਇਹ ਅਣਜਾਣ ਮਨੁੱਖ ਗੁਰੂ ਦੀ ਮੱਤ ਧਾਰਨ ਕਰ। ਜੋ ਕੁਝ ਗੁਰੂ ਕਹਿੰਦਾ ਉਹਨੂੰ ਮੰਨ। ਕੱਲਾ ਬਾਣੀ ਨੂੰ ਪੜ੍ਹਨਾ, ਕੱਲਾ ਬਾਣੀ ਨੂੰ ਗਾਣਾ, ਬਾਣੀ ਪੜ੍ਹਦਿਆਂ ਪੜ੍ਹਦਿਆਂ, ਗੁਰਬਾਣੀ ਗਾਉਂਦਿਆਂ ਗਾਉਂਦਿਆਂ ਗੁਰਬਾਣੀ ਬਣ ਜਾ। ਜੋ ਕੁਝ ਗੁਰਬਾਣੀ ਵਿੱਚ ਕਿਹਾ ਹੈ ਉਹਨੂੰ ਹਿਰਦੇ ਅੰਦਰ ਧਾਰਨ ਕਰ ਲੈ, ਉਹਦੇ ਅਨੁਸਾਰ ਆਪਣੇ ਜੀਵਨ ਦੇ ਕਰਮ ਕਰਨੇ ਆਰੰਭ ਕਰ। ਜੋ ਗੁਰੂ ਕਹਿੰਦਾ ਹੈ, ਗੁਰੂ ਦੇ ਆਖੇ ਲੱਗ ਕੇ ਆਪਣੀ ਜ਼ਿੰਦਗੀ 'ਚ ਤਬਦੀਲੀ ਲਿਆ। ਤੇ ਸਤਿਗੁਰਾਂ ਆਖਿਆ, ਉਹ ਦਾਤਾ ਜਦੋਂ ਰਹਿਮਤਾਂ ਕਰਦਾ ਹੈ, ਜਦੋਂ ਬਖਸ਼ਿਸ਼ ਕਰਦਾ ਹੈ, ਜਿਸ ਵਿਅਕਤੀ ਤੇ ਕਿਰਪਾ ਹੋਈ ਉਹਨੇ ਗੁਰੂ ਦੀ ਗੱਲ ਨੂੰ ਮੰਨ ਲਿਆ, ਜਿਹਨੇ ਮੰਨਿਆ ਉਹ ਪਰਮੇਸ਼ਰ ਦਾ ਜਨ ਬਣ ਗਿਆ, ਸੇਵਕ ਬਣ ਗਿਆ, ਭਗਤ ਬਣ ਗਿਆ, ਸੰਤ ਬਣ ਗਿਆ। ਤੇ ਉਹਨਾਂ ਦਾ ਆਸਰਾ ਰੱਬ ਆਪ ਬਣ ਗਿਆ।
ਉਹ ਪਰਮੇਸ਼ਰ ਦੀ ਟੇਕ ਵਿੱਚ ਜ਼ਿੰਦਗੀ ਜਿਉਂਦੇ ਨੇ, ਪਰਮੇਸ਼ਰ ਦੇ ਆਸਰੇ ਤੇ ਜੀਵਨ ਜਿਉਂਦੇ ਨੇ, ਹਰ ਪਾਸੇ ਤੋਂ ਬੇਪਰਵਾਹ ਹੋ ਜਾਂਦੇ ਹਨ। ਤੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਉਹਨਾਂ ਦੀ ਓਟ ਹੀ ਰੱਬ ਹੈ, ਉਹਨਾਂ ਦਾ ਆਸਰਾ ਪਰਮੇਸ਼ਰ ਹੈ। ਇੱਕ ਥਾਂ ਬਾਣੀ ਵਿੱਚ ਸਾਹਿਬਾਂ ਆਖਿਆ ਵੀ ਇਸ ਜਿੰਦ ਨੂੰ ਆਸਰਾ ਹੀ ਰੱਬ ਦਾ ਚਾਹੀਦਾ ਹੈ, ਦੂਜੇ ਆਸਰੇ ਤੇ ਬੇਕਾਰ ਹਨ। ਜੀਅਰੇ ਓਲਾ ਨਾਮ ਕਾ, ਓਲਾ ਕਹਿੰਦੇ ਨੇ ਓਟ ਨੂੰ, ਇਸ ਜਿੰਦ ਨੂੰ ਆਸਰਾ ਨਾਮ ਦਾ। ਸਤਿਗੁਰਾਂ ਆਖਿਆ ਬਾਕੀ ਜਿੰਨੇ ਵੀ ਕਰਮ ਕਰਨੇ ਆ, ਅਵਰ ਦੇ ਕਰਮ ਕਮਾਵਨੋ ਤਿਨ ਮਹਿ ਭਉ ਹੈ ਜਾਮ ਕਾ। ਉਹਨਾਂ ਵਿੱਚ ਜਮਾਂ ਦਾ ਡਰ ਛੁਪਿਆ ਹੋਇਆ ਜਿਹੜੇ ਬਾਕੀ ਦੇ ਕਰਮ ਨੇ, ਜਿਹੜੇ ਬਾਕੀ ਦੇ ਕਰਮ ਕਰਨਾ ਹੈ ਉਹਨਾਂ ਵਿੱਚ ਜਮਾਂ ਦਾ ਭੈ ਹੈ, ਜਮਾਂ ਦਾ ਡਰ ਹੈ। ਇਸ ਕਰਕੇ ਇਸ ਜਿੰਦ ਨੂੰ ਆਸਰਾ ਹੈ ਪਰਮੇਸ਼ਰ ਦੇ ਨਾਮ ਦਾ, ਇਸ ਜਿੰਦ ਨੂੰ ਓਟ ਹੈ ਪਰਮੇਸ਼ਰ ਦੇ ਨਾਮ ਦੀ, ਇਸ ਜਿੰਦ ਨੇ ਪਰਮੇਸ਼ਰ ਦੇ ਆਸਰੇ ਤੇ ਜਿਉਣਾ ਹੈ। ਬਾਕੀ ਦੇ ਜਿੰਨੇ ਵੀ ਕਰਮ ਨੇ ਉਹਨਾਂ ਵਿੱਚ ਜਮਾਂ ਦਾ ਭੈ ਛਿਪਿਆ ਹੋਇਆ ਹੈ। ਅਵਰ ਜੀ ਕਰਨ ਕਰਾਵਨੋ ਤਿਨ ਮੈਂ ਭਉ ਹੈ ਜਾਮ ਕਾ, ਜਮਾਂ ਦਾ ਡਰ। ਤਾਂ ਤੇ ਦਾਤੇ ਨੇ ਆਖਿਆ ਰੱਬ ਦਾ ਚਿੰਤਨ ਕਰ, ਪਰਮੇਸ਼ਰ ਦੀ ਕੀਰਤੀ ਕਰ, ਉਹ ਪਰਮੇਸ਼ਰ ਸਾਰੇ ਸੁੱਖ ਦੇਣ ਵਾਲਾ ਇਸ ਜਿੰਦ ਨੂੰ। ਉਹਦੇ ਤੋਂ ਪ੍ਰਾਪਤ ਕੀਤੇ ਸੁੱਖਾਂ ਦੀ ਓਟ ਵਿੱਚ ਜਦੋਂ ਤੂੰ ਜ਼ਿੰਦਗੀ ਜਿਉਂਦਾ ਹੈ, ਉਹ ਸੁੱਖ ਸਦੀਵੀ ਬਣ ਜਾਂਦੇ ਨੇ, ਉਹ ਤੈਨੂੰ ਆਤਮਿਕ ਪੱਖ ਦਾ ਜੀਵਨ ਦਿੰਦੇ ਨੇ, ਉੱਤਮ ਪਦਵੀ ਦਿੰਦੇ ਹਨ। ਤਾਂ ਤੇ ਸਤਿਗੁਰਾਂ ਇਹ ਗੱਲ ਆਖੀ ਸੀ ਕਿ ਤੂੰ ਪਰਮੇਸ਼ਰ ਦਾ ਚਿੰਤਨ ਨਹੀਂ ਕਰਦਾ, ਉਹਦੀ ਅਰਾਧਨਾ ਨਹੀਂ ਕਰਦਾ, ਉਹਦੇ ਤੋਂ ਦੂਰ ਰਹਿ ਕੇ ਜੀਵਨ ਜਿਉ ਰਿਹਾ। ਜੇ ਉਹਦੇ ਤੋਂ ਦੂਰ ਰਹਿ ਕੇ ਜ਼ਿੰਦਗੀ ਨੂੰ ਜਿਉਣਾ ਕੀਤਾ ਤੇ ਪ੍ਰਾਪਤੀ ਕਿਸੇ ਵੀ ਤਰ੍ਹਾਂ ਨਹੀਂ ਹੋਵੇਗੀ। ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈ। ਇਸ ਸ਼ਬਦ ਦੀ ਪਹਿਲੀ ਪੌੜੀ ਸਾਹਿਬਾਂ ਫਰਮਾਨ ਕੀਤਾ, ਚਰਨ ਕਮਲ ਪ੍ਰਭ ਰਾਖੇ ਚੀਤ, ਹਰ ਗੁਣ ਗਾਵੋ ਨੀਤਾ ਨੀਤ। ਹੇ ਭਾਈ, ਸੱਜਣਾਂ ਦੇ ਪ੍ਰਭੂ ਦੇ ਸੋਹਣੇ ਚਰਨ ਸਦਾ ਆਪਣੇ ਚਿੱਤ ਵਿੱਚ ਵਸਾਏ ਹੁੰਦੇ ਹਨ। ਸੰਤ ਜਨ ਜਿਹੜੇ ਨੇ ਉਹ ਪ੍ਰਭੂ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ, ਚਰਨ ਕੀ ਹਨ ਪਰਮੇਸ਼ਰ ਦਾ ਨਾਮ, ਉਹਨੂੰ ਆਪਣੇ ਹਿਰਦੇ ਵਿੱਚ ਸਦਾ ਵਸਾ ਕੇ ਰੱਖਦੇ ਨੇ। ਹਰ ਗੁਣ ਗਾਵੈ ਨੀਤਾ ਨੀਤ, ਪਰਮੇਸ਼ਰ ਦੇ ਗੁਣਾਂ ਨੂੰ ਨਿਤਾ ਪ੍ਰਤੀ ਹਰ ਵੇਲੇ ਹਰ ਸਮੇਂ ਗਾਉਂਦੇ ਨੇ। ਆਪਾਂ ਤੇ ਅੱਕ ਜਾਂਦੇ ਹਾਂ, ਥੱਕ ਜਾਂਦੇ ਹਾਂ। ਕਈਆਂ ਨੇ ਤੇ ਵੀ ਸਵਾਲ ਕੀਤਾ ਵੀ ਰੋਜ਼ ਪੰਜ ਬਾਣੀਆਂ ਕਿਉਂ, ਰੋਜ਼ ਜਪਜੀ ਕਿਉਂ? ਉਹਨਾਂ ਨੂੰ ਸਵਾਲ ਕਰੋ ਵੀ ਰੋਜ਼ ਰੋਟੀ ਕਿਉਂ? ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਸਾਡਾ ਜਿਹੜਾ ਜ਼ਰੂਰੀ ਭੋਜਨ ਹੈ ਉਹ ਕਣਕ ਦੀ ਰੋਟੀ ਦੇ ਨਾਲ ਜਿਹੜੀ ਮਰਜ਼ੀ ਸਬਜ਼ੀ ਹੋਵੇ। ਦੂਜਾ ਆਟਾ ਅਸੀਂ ਦੋ ਦਿਨ ਖਾਈਏ, ਚਾਰ ਦਿਨ ਖਾਈਏ, ਮਨ ਅੱਕ ਜਾਂਦਾ ਹੈ। ਇੱਕ ਵਿਸ਼ੇਸ਼ ਭੋਜਨ ਸਾਡੇ ਲਈ ਬਣਾਇਆ ਗਿਆ। ਆਪਣੀਆਂ ਜ਼ਿੰਦਗੀ ਦੀਆਂ ਬਿਮਾਰੀਆਂ, ਰੋਗਾਂ ਕਰਕੇ ਅਸੀਂ ਹੋਰ ਆਟੇ ਕਈ ਕਈ ਚੀਜ਼ਾਂ ਨੂੰ ਮਿਕਸ ਕਰਕੇ ਖਾ ਰਹੇ ਹਾਂ, ਪਰ ਉਹ ਸਾਨੂੰ ਕਈ ਵਾਰੀ ਚੰਗਾ ਹੀ ਨਹੀਂ ਲੱਗਦਾ। ਕਣਕ ਦੀ ਰੋਟੀ ਸਾਲ ਭਰ ਲਗਾਤਾਰ ਖਾਂਦੇ ਰਹੋ, ਉਹ ਸਾਨੂੰ ਵਧੀਆ ਲੱਗਦੇ ਨੇ। ਚਾਵਲ ਸਾਡੀ ਜ਼ਿੰਦਗੀ ਦਾ ਭੋਜਨ ਹਨ, ਪਰ ਉਹ ਰੋਜ਼ ਖਾਧੇ ਨਹੀਂ ਜਾਂਦੇ। ਕਣਕ ਦਾ ਆਟਾ ਤੇ ਸਦੀਵੀ ਹੈ। ਕਈ ਕਈ ਮਣ ਕਣਕ ਲੋਕ ਘਰ ਵਿੱਚ ਰੱਖ ਲੈਂਦੇ ਨੇ ਲਿਆ ਕੇ, ਪਰ ਅੱਜ ਅਸੀਂ ਸੁਖਾਲਾਪਣ ਬਣਾਇਆ ਸੀ, ਰੋਗੀ ਵੀ ਤਾਂ ਹੋਏ। ਥੈਲੀਆਂ ਵਿੱਚ ਪੈਕ ਕੀਤਾ ਹੋਇਆ ਆਟਾ ਇਹ ਅਸਲੀ ਨਹੀਂ, ਇਹਦੇ 'ਚ ਪਤਾ ਨਹੀਂ ਉਹਨਾਂ ਕੀ ਕੁਝ ਮਿਲਾਇਆ ਹੋਇਆ। ਅੱਜ ਦੀ ਮਾਂ ਮਿਹਨਤ ਕਰਨ ਵਾਸਤੇ ਤਿਆਰ ਨਹੀਂ। ਪਹਿਲੀਆਂ ਮਾਵਾਂ ਕਣਕ ਨੂੰ ਧੋਂਦੀਆਂ ਸਨ, ਸੁਕਾਉਂਦੀਆਂ ਸਨ, ਚੰਗੀ ਤਰ੍ਹਾਂ ਪੀਹਣ ਕੀਤੇ ਜਾਂਦੇ ਸਨ, ਫਿਰ ਆਪ ਆਪਣੇ ਹੱਥੀਂ ਜਾ ਕੇ ਪਿਹਾਇਆ ਜਾਂਦਾ ਸੀ ਆਟਾ। ਇੱਥੋਂ ਤੱਕ ਵੀ ਚੱਕੀ ਵਾਲੇ ਨਾਲ ਵੀ ਕਈ ਵਾਰੀ ਝਗੜਾ ਹੋ ਜਾਂਦਾ ਸੀ ਵੀ ਤੂੰ ਸਾਡੀ ਕਣਕ ਨੂੰ ਮਿਲਾਇਆ ਕਿਉਂ, ਜੇ ਥੋੜ੍ਹਾ ਬਹੁਤਾ ਕਿਸੇ ਦੂਜੇ ਦਾ ਮਿਕਸ ਹੋ ਜਾਏ। ਸਾਫ ਸੁਥਰਾ ਤੇ ਸਾਦਾ ਭੋਜਨ ਖਾਣ ਕਰਕੇ ਪੁਰਾਤਨ ਲੋਕ ਜਿਹੜੇ ਨੇ ਉਹ ਅਰੋਗ ਰਹਿੰਦੇ ਸਨ। ਹੁਣ ਜਿਹੜੇ ਪੈਕ ਕੀਤੇ ਆਟੇ ਨੇ ਉਹ ਤੇ ਕੋਈ ਸਾਫ਼ ਨਹੀਂ ਕਰਦੇ। ਜਿਵੇਂ ਤੁਸੀਂ ਕਣਕ ਉਹਨਾਂ ਬੋਰੀਆਂ 'ਚੋਂ ਲਿਆਂਦੀ, ਉਸੇ ਤਰ੍ਹਾਂ ਪੀਹ ਕੇ ਤੁਹਾਡੇ ਸਾਹਮਣੇ ਰੱਖ ਦਿੱਤੀ, ਭਾਵੇਂ ਮਿੱਟੀ ਘੱਟਾ ਹੋਵੇ, ਜੋ ਮਰਜ਼ੀ ਹੋਵੇ ਉਹਦੇ 'ਚ। ਤੇ ਕਣਕ ਤੋਂ ਇਲਾਵਾ ਵੀ ਜਿਹੜੇ ਸਸਤੇ ਸੌਦੇ ਨੇ ਉਹ ਇਸ ਆਟੇ ਵਿੱਚ ਮਿਲਾ ਦਿੱਤੇ ਜਾਂਦੇ ਨੇ। ਅਸੀਂ ਫਿਰ ਵੀ ਖਾ ਰਹੇ ਹਾਂ। ਸਾਨੂੰ ਤਾਂ ਸੌਖਾ ਚਾਹੀਦਾ ਵੀ ਜਾ ਕੇ ਥੋੜ੍ਹੇ ਪੈਸੇ ਦਿੱਤੇ, ਆਪਾਂ ਥੈਲੀ ਆਟੇ ਦੀ ਚੁੱਕ ਲਿਆਉਣੀ, ਨਾ ਝਾਰਾ ਲਾਉਣਾ ਪਿਆ, ਨਾ ਛੱਜ ਨਾਲ ਛੱਟਣੀ ਪਈ ਕਣਕ, ਨਾ ਧੋਣੀ ਪਈ, ਬੜਾ ਸੌਖਾ ਕੰਮ ਹੈ।
ਦੋ ਤਰ੍ਹਾਂ ਦਾ ਆਟਾ ਤਿਆਰ ਕਰ ਲਓ ਘਰ ਵਿੱਚ, ਇੱਕ ਉਹ ਕਣਕ ਨੂੰ ਧੋ ਕੇ, ਸੁਕਾ ਕੇ, ਪਿਸਾ ਕੇ ਤੇ ਇੱਕ ਥੈਲੀ ਵਾਲਾ ਜਿਹੜਾ ਆਪ ਤੁਸੀਂ ਤਿਆਰ ਕੀਤਾ ਨਾ, ਉਹ ਕਦੇ ਵੀ ਰੋਟੀ ਉਹਦੀ ਸੁੱਕੇਗੀ ਨਹੀਂ। ਇਹ ਥੈਲੀਆਂ ਵਾਲੇ ਆਟੇ ਦਾ ਪ੍ਰਸ਼ਾਦਾ ਜਿਹੜਾ ਦੋ ਮਿੰਟਾਂ ਬਾਅਦ ਪਾਪੜ ਬਣ ਜਾਂਦਾ, ਖਾਧਾ ਨਹੀਂ ਜਾਂਦਾ। ਇਹਦੇ ਵਿੱਚ ਬਹੁਤ ਕੁਝ ਉਹਨਾਂ ਹੋਰ ਮਿਲਾਇਆ ਹੁੰਦਾ ਹੈ। ਤੇ ਸਤਿਗੁਰਾਂ ਬਾਣੀ ਵਿੱਚ ਆਖਿਆ ਵੀ ਇਹ ਜੀਵ ਜਿਵੇਂ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਵਿਸ਼ੇਸ਼ ਭੋਜਨ ਇਹ ਰੱਖਿਆ ਗਿਆ ਵੀ ਸਬਜ਼ੀ ਜਿਹੜੀ ਮਰਜ਼ੀ ਬਣੇ, ਕਣਕ ਦੀ ਰੋਟੀ ਹੋਵੇ, ਸਾਰਾ ਸਾਲ ਖਾਂਦਾ ਰਹੇ, ਅੱਕਦਾ ਨਹੀਂ। ਇਸੇ ਤਰ੍ਹਾਂ ਤੇਰੇ ਅੰਦਰ ਕਿਤੇ ਚਾਅ ਪੈਦਾ ਹੋ ਜਾਏ ਵੀ ਤੂੰ ਰੱਬ ਦਾ ਨਾਮ ਜਪਦਿਆਂ ਅੱਕੇ ਨਾ, ਥੱਕੇ ਨਾ, ਤੇਰਾ ਚਿੱਤ ਕਰੇ ਵੀ ਹੋਰ ਹੋਰ ਜਪਾਂ। ਆਪਾਂ ਤੇ ਸਮਾਗਮ ਹੁੰਦਾ ਘੜੀ ਵੱਲ ਵੇਂਹਦੇ ਰਹਿੰਦੇ ਹਾਂ ਵੀ ਸਮਾਪਤੀ ਨਹੀਂ ਹੋਈ, ਕਿਉਂਕਿ ਰਸ ਆਇਆ ਨਹੀਂ ਅਜੇ। ਸੁਣ ਤੇ ਰਹੇ ਹਾਂ, ਕੰਨ ਰਸ ਆ ਰਿਹਾ ਹੈ ਪਰ ਅੰਦਰ ਨਹੀਂ ਜੁੜਿਆ। ਜਿਹਦਾ ਅੰਦਰ ਜੁੜ ਜੇ ਉਹ ਘੜੀਆਂ ਨਹੀਂ ਵੇਂਹਦਾ। ਕਿਸੇ ਵਿਅਕਤੀ ਦੇ ਕੋਰਟ ਕੇਸ ਵਿੱਚ ਉਹਨੂੰ ਸਜ਼ਾ ਹੋਣ ਵਾਲੀ ਹੈ ਤੇ ਕਿਸੇ ਸਿਆਣੇ ਪੁਰਸ਼ ਨੂੰ ਨੇ ਆਖਿਆ ਵੀ ਗੁਰੂ ਬੰਧਨ ਕੱਟ ਦਿੰਦਾ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੇ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਵੀ ਤੂੰ ਜਾ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ। ਉੱਥੇ ਕੇਸ ਚੱਲਦਾ ਸੀ, ਉੱਥੋਂ ਦਾ ਵਸਿੰਦਾ ਵਿਅਕਤੀ ਕਹਿੰਦਾ ਵਕੀਲ ਕੋਰਟ ਵਿੱਚ ਪਹੁੰਚ ਗਿਆ। ਮੈਂ ਦਰਬਾਰ ਸਾਹਿਬ ਮੱਥਾ ਟੇਕਣਾ ਸੀ, ਵਕਤ ਲੱਗਾ, ਅੰਦਰ ਜਾ ਕੇ ਬੈਠਾ। ਉਹਨਾਂ ਨੂੰ ਮੈਂ ਆਖਿਆ ਸੇਵਾਦਾਰਾਂ ਨੂੰ ਵੀ ਥੋੜ੍ਹਾ ਸਮਾਂ ਮੈਨੂੰ ਇੱਥੇ ਬਿਠਾ ਦਿਓ। ਪਰ ਬੈਠਾ ਬੈਠਾ ਇੰਨਾ ਜੁੜਿਆ ਵੀ ਮੈਨੂੰ ਆਪਣਾ ਵਕਤ ਚੇਤੇ ਨਹੀਂ ਆਇਆ ਵੀ ਇੰਨੇ ਵਜੇ ਪਹੁੰਚਣਾ ਸੀ। ਕਿਵੇਂ ਕੱਟਦਾ ਗੁਰੂ ਬੰਧਨ? ਜਿਹੜਾ ਵਿਰੋਧੀ ਵਿਅਕਤੀ ਸੀ ਉਹਨੇ ਕੇਸ ਵਾਪਸ ਲੈ ਲਿਆ ਵੀ ਮੈਂ ਤੇ ਇਹਦੇ ਤੇ ਝੂਠਾ ਪਰਚਾ ਦਰਜ ਕਰਾਇਆ ਸੀ। ਸੱਚੇ ਨੇ ਉਹਦੇ ਮਨ ਵਿੱਚ ਇੰਨੀ ਤਬਦੀਲੀ ਲਿਆਂਦੀ ਵੀ ਝੂਠੇ ਨੇ ਆਪਣਾ ਝੂਠ ਕਬੂਲ ਕਰ ਲਿਆ ਤੇ ਉਹ ਸਜ਼ਾ ਤੋਂ ਮੁਕਤ ਹੋ ਗਿਆ। ਇਹ ਹੈ ਗੁਰੂ ਦੀ ਖੇਡ। ਗੁਰੂ ਇਸ ਤਰ੍ਹਾਂ ਵਰਤਦਾ ਸਾਡੇ ਵਿੱਚ। ਤੇ ਸਤਿਗੁਰਾਂ ਆਖਿਆ ਉਹਦੇ ਗੁਣਾਂ ਨੂੰ ਰੋਜ਼ ਗਾਓ, ਹਰ ਗੁਣ ਗਾਵੋ ਨੀਤਾ ਨੀਤ। ਉਹ ਗਾਉਂਦੇ ਨੇ ਚਰਨ ਕਮਲ ਪ੍ਰਭ ਰਾਖੇ ਚੀਤ, ਹਰ ਗੁਣ ਗਾਵੈ ਨੀਤਾ ਨੀਤ। ਉਹ ਸੰਤ ਜਨ ਜਿਹੜੇ ਨੇ ਪ੍ਰਭੂ ਦੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਸਦਾ ਟਿਕਾਈ ਰੱਖਦੇ ਨੇ, ਉਹਦਾ ਨਾਮ ਹਿਰਦੇ ਵਿੱਚ ਟਿਕਾ ਕੇ ਰੱਖਦੇ ਨੇ, ਉਹ ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ।
ਕਿਉਂ? ਕਿਉਂਕਿ ਰੱਬ ਦੇ ਨਾਮ ਤੋਂ ਬਿਨਾਂ ਕਿਸੇ ਦਾ ਆਸਰਾ ਕਬੂਲ ਹੀ ਨਹੀਂ ਕਰਦੇ। ਤਿਸ ਬਿਨ ਦੂਜਾ ਅਵਰ ਨਾ ਕੋਹੂ, ਆਦ ਮੱਧ ਅੰਤ ਹੈ ਸੋ। ਪਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਹੋਰ ਕੋਈ ਸਹਾਰਾ ਦਿਸਦਾ ਹੀ ਨਹੀਂ ਜੋ ਸਦਾ ਕਾਇਮ ਰਹਿ ਸਕੇ। ਸੰਤ ਜਨਾਂ ਦੇ ਮਨ ਵਿੱਚ ਇੱਕ ਨਿਸ਼ਚਾ ਪਰਪੱਕ ਹੋ ਗਿਆ ਵੀ ਉਹ ਪਰਮਾਤਮਾ ਦੀ ਜਗਤ ਦੇ ਸ਼ੁਰੂ ਵਿੱਚ, ਵਿਚਕਾਰਲੇ ਸਮੇਂ ਅਤੇ ਜਗਤ ਦੇ ਅੰਤ ਵਿੱਚ ਕਾਇਮ ਰਹਿਣ ਵਾਲਾ। ਇਹਨੂੰ ਕਿਹਾ ਬਾਣੀ ਨੇ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਤੇ ਜਿਹੜਾ ਜਗਤ ਦੇ ਸ਼ੁਰੂ, ਜਗਤ ਦੇ ਵਿਚਕਾਰਲੇ ਸਮੇਂ ਤੇ ਜਗਤ ਦੇ ਆਉਣ ਵਾਲੇ ਸਮੇਂ 'ਚ ਮੌਜੂਦ ਹੈ ਹਰ ਸਮੇਂ, ਉਹਦਾ ਉਹ ਸਿਮਰਨ ਕਰਦੇ ਨੇ। ਸਿਮਰੰਤ ਸੰਤ ਸਰਬੱਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਰੈ। ਉਹ ਕਿਉਂ? ਕਿਉਂਕਿ ਪਾਪਾਂ ਦਾ, ਦੁੱਖਾਂ ਦਾ ਨਾਸ਼ ਕਰਨ ਵਾਲਾ ਪਰਮੇਸ਼ਰ ਹੈ। ਉਹਦਾ ਚਿੰਤਨ ਕੀਤਿਆਂ ਪਾਪਾਂ ਤੋਂ ਮੁਕਤ ਹੋ ਸਕੀਦਾ ਹੈ। ਉਸ ਰੱਬ ਦਾ ਚਿੰਤਨ ਕੀਤਿਆਂ, ਪਰਮੇਸ਼ਰ ਦਾ ਚਿੰਤਨ ਕੀਤਿਆਂ ਸਾਰੇ ਦੁੱਖ ਜਿਹੜੇ ਨੇ ਸਮਾਪਤ ਹੋ ਜਾਂਦੇ ਨੇ। ਦੁੱਖਾਂ ਦੀ ਸਮਾਪਤੀ ਵਾਸਤੇ ਉਸ ਰੱਬ ਦਾ ਚਿੰਤਨ ਕਰਨਾ ਬਹੁਤ ਜ਼ਰੂਰੀ ਹੈ। ਇਹ ਸੰਤ ਜਨਾਂ ਨੇ ਮੰਨ ਲਿਆ ਵੀ ਸਾਡਾ ਹੋਰ ਕੋਈ ਆਸਰਾ ਹੀ ਨਹੀਂ, ਰੱਬ ਦੀ ਟੇਕ ਤੇ ਜ਼ਿੰਦਗੀ ਜਿਉਂਦੇ ਨੇ, ਰੱਬ ਤੋਂ ਬਿਨਾਂ ਕਿਸੇ ਨੂੰ ਕਬੂਲਦੇ ਨਹੀਂ। ਇਸ ਕਰਕੇ ਉਹ ਸਦੀਵੀ ਸੁੱਖਾਂ ਦੇ ਪਾਤਰ ਬਣਦੇ ਨੇ। ਆਪਣੇ ਤਨ ਤੇ ਆਏ ਦੁੱਖਾਂ ਦੇ ਪਹਾੜਾਂ ਨੂੰ ਵੀ ਉਹ ਛੋਟਾ ਜਿਹਾ ਕਰਕੇ ਸਹਿਣ ਕਰ ਲੈਂਦੇ ਨੇ। ਉਹਨਾਂ ਕੋਲ ਇੰਨੀ ਸਮਰੱਥਾ ਹੈ, ਇਹ ਪਰਵਾਹ ਹੀ ਨਹੀਂ ਕਰਦੇ। ਅਸੀਂ ਤੇ ਭੈ ਕੀਤਾ, ਛੋਟੀ ਛੋਟੀ ਗੱਲ ਤੋਂ ਡਰ ਗਏ, ਪਰ ਉਹਨਾਂ ਦਾ ਜਿਗਰਾ ਇੰਨਾ ਧੰਨ ਬਣਾ ਦਿੱਤਾ, ਇੰਨਾ ਪਰਪੱਕ ਬਣਾ ਦਿੱਤਾ, ਉਹਨਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਰੱਬ ਤੋਂ ਬਿਨਾਂ। ਬਸ ਉਹਨਾਂ ਨੂੰ ਸਮਝ ਆ ਗਈ, ਜਾ ਕੈ ਵਸ ਹੈ ਸਗਲ ਸੰਸਾਰ, ਆਪੇ ਆਪ ਆਪ ਨਿਰੰਕਾਰ। ਹੇ ਨਾਨਕ ਆਖ, ਜਿਹੜਾ ਨਿਰੰਕਾਰ ਸਦਾ ਆਪ ਹੀ ਆਪ ਹੈ, ਜਿਸ ਦੇ ਵਸ ਵਿੱਚ ਸਾਰਾ ਜਗਤ ਹੈ, ਜਿਹੜਾ ਸਾਰੇ ਜਗਤ ਨੂੰ ਬਣਾਉਂਦਾ ਹੈ, ਚਲਾਉਂਦਾ ਹੈ। ਨਾਨਕ ਗਹਿਓ ਸਾਚਾ ਸੋਏ, ਸੁਖ ਪਾਇਆ ਫਿਰ ਦੁੱਖ ਨਾ ਹੋਏ। ਹੇ ਨਾਨਕ ਆਖ, ਉਹ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਜਿਹੜਾ ਹੈ, ਉਹਨੂੰ ਸੰਤ ਜਨਾਂ ਨੇ ਹਿਰਦੇ ਵਿੱਚ ਆਪਣੇ ਵਸਾ ਲਿਆ ਹੈ। ਇਸ ਕਰਕੇ ਉਹ ਸਦਾ ਆਤਮਿਕ ਆਨੰਦ ਮਾਣਦੇ ਨੇ। ਉਹਨਾਂ ਨੂੰ ਕੋਈ ਦੁੱਖ ਹੋ ਨਹੀਂ ਸਕਦਾ, ਭਾਵ ਕਿ ਕਿਸੇ ਵੀ ਤਰ੍ਹਾਂ ਦਾ ਦੁੱਖ ਉਹਨਾਂ ਨੂੰ ਸਤਾਉਂਦਾ ਨਹੀਂ। ਕਿਉਂ ਨਹੀਂ ਸਤਾਉਂਦਾ?
ਕਿਉਂਕਿ ਜਦੋਂ ਜ਼ਿੰਦਗੀ 'ਚ ਸੁੱਖ ਆਏ, ਉਹਨਾਂ ਨੇ ਸੁੱਖਾਂ ਵੇਲੇ ਸ਼ੁਕਰਾਨਾ ਕਰ ਦਿੱਤਾ। ਜ਼ਿੰਦਗੀ 'ਚ ਦੁੱਖ ਆਏ ਤੇ ਅਰਦਾਸ ਦਿੱਤੀ ਕੀਤੀ ਵੀ ਮਾਲਕਾ ਮੇਰੇ ਤੇ ਕਿਰਪਾ ਕਰੀ, ਤੇਰੀ ਰਜ਼ਾ ਵਿੱਚ ਆਇਆ ਇਹ ਦੁੱਖ, ਇਹ ਤੇਰਾ ਭਾਣਾ ਸੀ, ਮੇਰੇ ਨਾਲ ਇਸ ਤਰ੍ਹਾਂ ਵਾਪਰਨਾ ਸੀ, ਮੈਨੂੰ ਕੋਈ ਰੋਸ ਨਹੀਂ, ਪਰ ਇੱਕ ਤੇ ਦਇਆ ਕਰੀ ਨਾ ਮੇਰੇ ਤੇ, ਇੱਕ ਤੇ ਰਹਿਮ ਕਰੀ, ਇੱਕ ਤੇ ਤਰਸ ਕਰੀ ਮੇਰੇ ਤੇ, ਵੀ ਇਸ ਦੁੱਖ ਨੂੰ ਮੈਂ ਆਪਣੇ ਜੀਵਨ ਦੇ ਵਿੱਚ ਸਹਿਣ ਕਰ ਸਕਾਂ, ਮੈਨੂੰ ਇੱਕ ਸਮਰੱਥਾ ਮਿਲ ਜਾਏ ਵੀ ਮੈਂ ਆਪਣੀ ਜ਼ਿੰਦਗੀ 'ਚ ਇਸ ਦੁੱਖ ਨੂੰ ਹੰਢਾ ਕੇ ਸਹਿਣ ਕਰਕੇ ਤੇਰੀ ਕਿਰਪਾ ਤੇਰੀ ਰਹਿਮਤ ਦਾ ਪਾਤਰ ਬਣ ਸਕਾਂ। ਮੇਰੀ ਅਰਦਾਸ ਹੈ, ਮੈਨੂੰ ਸਮਰੱਥਾ ਦੇ। ਇਹ ਸੁਭਾਅ ਹੈ ਸੰਤਾਂ ਦਾ। ਅਸੀਂ ਦੁੱਖ ਵਿੱਚ ਨਾਰਾਜ਼ ਹੁੰਦੇ ਹਾਂ। ਅਸੀਂ ਦੁੱਖ 'ਚ ਕੀ ਨਾਰਾਜ਼ ਹੋਣਾ, ਅਸੀਂ ਤੇ ਇਸ ਗੱਲ ਤੋਂ ਵੀ ਨਾਰਾਜ਼ ਹੋਣਾ ਵੀ ਆਪਾਂ ਤੇ ਤੇਰੇ ਦਰ 'ਤੇ ਰੋਜ਼ ਜਾਂਦੇ ਹਾਂ, ਆਪਾਂ ਤੇ ਨਾਮ ਜਪਦੇ ਹਾਂ, ਆਪਾਂ ਤੇ ਸੇਵਾ ਕਰਦੇ ਹਾਂ, ਸਾਨੂੰ ਤੂੰ ਕੁਝ ਵੀ ਨਹੀਂ ਦਿੱਤਾ ਤੇ ਦੂਜਿਆਂ ਨੂੰ ਬਹੁਤ ਕੁਝ ਦੇ ਰਿਹਾ। ਉਲਾਂਭੇ ਵੀ ਦਿੰਦੇ ਹਾਂ। ਉਲਾਂਭਿਆਂ ਤੋਂ ਬਿਨਾਂ, ਸ਼ਿਕਵਿਆਂ ਤੋਂ ਬਿਨਾਂ ਅੱਜ ਦੀ ਮਨੁੱਖਤਾ ਨੇ ਪਰਮੇਸ਼ਰ ਨੂੰ ਕੁਝ ਨਹੀਂ ਦਿੱਤਾ। ਸੰਤ ਜਨ ਸਿਰਫ ਗੁਣ ਦੁਨੀਆ ਤੇ ਵੰਡਦੇ ਨੇ, ਗੁਣ ਗਾ ਕੇ ਉਹਦਾ ਸ਼ੁਕਰਾਨਾ ਕਰਦੇ ਨੇ। ਦੁੱਖ ਆਵੇ ਸੁੱਖ ਆਵੇ, ਉਹ ਉਹਦੇ ਨਾਲ ਨਾਰਾਜ਼ ਨਹੀਂ ਹੁੰਦੇ। ਪਰ ਅਸੀਂ ਤੇ ਛੋਟੀ ਛੋਟੀ ਗੱਲ ਤੇ ਪਰਮੇਸ਼ਰ ਨਾਲ ਰੁੱਸ ਜਾਂਦੇ ਹਾਂ, ਛੋਟੀ ਛੋਟੀ ਗੱਲ ਤੇ ਪਰਮੇਸ਼ਰ ਨਾਲ ਸ਼ਿਕਵੇ ਕੀਤੇ ਜਾਂਦੇ ਨੇ। ਤੇ ਸਤਿਗੁਰਾਂ ਆਖਿਆ ਸ਼ਿਕਵਿਆਂ ਦੇ ਨਾਲ ਉਹ ਖੁਸ਼ ਨਹੀਂ ਹੁੰਦਾ, ਰੀਝਦਾ ਨਹੀਂ। ਪਰਮੇਸ਼ਰ ਦੀ ਰਹਿਮਤ ਦੇ ਪਾਤਰ ਬਣਨ ਵਾਸਤੇ ਸਾਨੂੰ ਪਰਮੇਸ਼ਰ ਦੇ ਗੁਣ ਪਰਪੱਕਤਾ ਦੇ ਨਾਲ ਸਦੀਵੀਂ ਗਾਣੇ ਪੈਣਗੇ। ਉਹਦੇ ਗੁਣਾਂ ਨੂੰ ਗਾ ਕੇ ਉਹਦੀ ਰਹਿਮਤ ਦੇ ਪਾਤਰ ਬਣਨਾ ਪਏਗਾ। ਜਦੋਂ ਮਨੁੱਖ ਗਿਲਿਆਂ ਸ਼ਿਕਵਿਆਂ ਤੋਂ ਉੱਪਰ ਉੱਠ ਕੇ ਵੀ ਜੋ ਕੁਝ ਪਰਮਾਤਮਾ ਕਰਦਾ ਹੈ ਉਹ ਸਾਡੇ ਲਈ ਸਹੀ ਕਰ ਰਿਹਾ ਹੈ, ਕਿਉਂਕਿ ਸਤਿਗੁਰਾਂ ਦੀ ਬਾਣੀ ਅਸੀਂ ਰੋਜ਼ ਪੜ੍ਹੀ, ਸੁਖਮਨੀ ਸਾਹਿਬ ਜੀ ਦਾ ਪਾਠ, ਪੰਜ ਬਾਣੀਆਂ ਕੋਈ ਨਾ ਕਰੇ, ਬੇਅੰਤ ਪ੍ਰੇਮੀ ਨੇ ਜਿਹੜੇ ਸੁਖਮਨੀ ਜ਼ਰੂਰ ਕਰਦੇ ਨੇ। ਕਿਉਂ? ਕਿਉਂਕਿ ਇਹਦੇ ਨਾਲ ਨਾਂ ਨਾਲ ਜੁੜ ਗਿਆ ਵੀ ਸੁੱਖਾਂ ਦੀ ਬਾਣੀ ਹੈ, ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਤੇ ਉਹ ਸੁੱਖਾਂ ਦੀ ਬਾਣੀ ਵਿੱਚ ਸਤਿਗੁਰੂ ਕਹਿੰਦੇ ਨੇ ਤੈਨੂੰ ਕਿਵੇਂ ਭੁਲੇਖਾ ਪੈ ਗਿਆ ਹੈ? ਜੋ ਕੁਝ ਉਹ ਕਰ ਰਿਹਾ ਉਹ ਤੇ ਬੁਰਾ ਕਰਦਾ ਨਹੀਂ, ਉਹਦੇ ਤੋਂ ਤੇ ਹੁੰਦਾ ਹੀ ਨਹੀਂ। ਇਸ ਤੇ ਹੋਏ ਸੋ ਨਾਹੀ ਬੁਰਾ ਔਰੈ ਕਹੋ ਕਿਨਾ ਕਛ ਕਰਾ। ਸਾਹਿਬ ਕਹਿਣ ਲੱਗੇ ਨੇੜੇ ਹੋ ਕੇ ਦੱਸ ਵੀ ਜੇ ਉਹਨੇ ਕੀਤਾ ਤੈਨੂੰ ਬੁਰਾ ਲੱਗ ਰਿਹਾ ਹੈ, ਉਹ ਬੁਰਾ ਕਰਦਾ ਨਹੀਂ, ਮੈਨੂੰ ਵੀ ਨੇੜੇ ਹੋ ਕੇ ਦੱਸਦਾ ਜਾਏ ਵੀ ਹੋਰ ਕਿਹਨੇ ਕੀਤਾ ਹੈ। ਰੱਬ ਨੇ ਬੁਰਾ ਕਰਨਾ ਨਹੀਂ, ਤੈਨੂੰ ਭੁਲੇਖਾ ਲੱਗਾ ਹੈ, ਤੂੰ ਉਸ ਭੁਲੇਖੇ ਵੱਸ ਹੋ ਗਿਆ। ਰੱਬ ਤੂੰ ਕਦੇ ਬੁਰਾ ਨਹੀਂ ਹੁੰਦਾ, ਰੱਬ ਹਰ ਸਮੇਂ ਭਲਾ ਕਰਦਾ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਹੋਏ।
ਸਾਰਿਆਂ ਦਾ ਭਲਾ ਮੰਗਦਾ ਗੁਰੂ, ਸਾਰਿਆਂ ਦਾ ਭਲਾ ਕਰਦਾ ਗੁਰੂ। ਇਸ ਕਰਕੇ ਸੰਤ ਜਨ ਸਦੀਵੀਂ ਹੀ ਉਹਦਾ ਆਸਰਾ ਲੈ ਕੇ ਆਪਣਾ ਜੀਵਨ ਜਿਉਂਦੇ ਨੇ। ਗੁਰੂ ਰਹਿਮ ਕਰੇ, ਅਸੀਂ ਰੱਬ ਦਾ ਆਸਰਾ ਲੈ ਕੇ ਆਪਣੀ ਜ਼ਿੰਦਗੀ ਜਿਉ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।